ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈਗਾ ਮਾਰਨਿੰਗ ਦਾ, 8 ਕੁ ਵਜੇ ਦੇ ਕਰੀਬ ਇਹ ਟਾਈਮ ਆ ਤੇ ਕੱਪੜੇ ਧੋਤੇ ਪਏ ਸੀ, ਯਾਨੀ ਕਿ ਮਸ਼ੀਨ ਧੋ ਚੁੱਕੀ ਸੀ, ਉਹਦੇ ਵਿੱਚ ਮੈਂ ਕੱਢਤੇ ਸੀ ਡਰਾਇਰ ਵਿੱਚ ਤੇ ਕੱਪੜੇ ਪਾ ਰਹੀ ਹਾਂ ਮੈਂ ਸੁੱਕਣੇ। ਕੱਪੜੇ ਮੈਂ ਰਾਤ ਫੁੱਲੀ ਮਸ਼ੀਨ 'ਚ ਲੋਡ ਕਰਕੇ ਟਾਈਮਰ ਲਗਾਤਾ ਸੀਗਾ। ਸਵੇਰੇ ਮੈਂ ਜਲਦੀ ਦਾ ਟਾਈਮ ਲਗਾ ਦਿੰਦੀ ਹਾਂ, 5, 5:30 ਦਾ ਟਾਈਮ ਲਗਾ ਦਿੰਦੀ ਹਾਂ। ਫਿਰ ਕਈ ਵਾਰ ਹੁੰਦਾ ਲਾਈਟ ਵਗੈਰਾ ਨਾ ਚੱਲ ਜਾਵੇ, ਵੀ ਧੋਤੇ ਪਏ ਹੋਣ ਕੱਪੜੇ ਸੁੱਕਣੇ ਆਪਾਂ ਜਦੋਂ ਮਰਜ਼ੀ ਵਿੱਚ ਜੀ ਆ ਕੇ ਆਪਦਾ ਕੰਮ ਦੇਖ ਕੇ, ਹੈ ਨਾ, ਜਦੋਂ ਵੀ ਲੱਗੇ ਵੀ ਹੁਣ ਕੰਮ ਥੋੜ੍ਹਾ ਹਲਕਾ, ਸੁੱਕਣੇ ਪਾ ਦਈਏ ਬਸ। ਧੁੱਪ ਵੀ ਹੁਣ ਇਦੋਂ ਪਹਿਲਾਂ ਹਲੇ ਚੜ੍ਹੀ ਨਹੀਂ ਸੀ, ਹੁਣ ਚੜ੍ਹ ਰਹੀ ਹੈ। ਤੇ ਮੈਂ ਵੀ ਆਪਦਾ ਚਾਹ ਪਾਣੀ ਵਿੱਚ ਬਿਜ਼ੀ ਸੀ, ਥੋੜ੍ਹਾ ਜਿਹਾ ਕੰਮ ਜਿਵੇਂ ਆਪਾਂ ਨੂੰ ਲੱਗਿਆ ਅੰਦਰੋਂ ਵੀ ਹੁਣ ਥੋੜ੍ਹਾ ਜਿਹਾ ਆਪਾਂ ਕੰਮ ਹਲਕਾ ਹੋ ਗਿਆ, ਤੇ ਫਿਰ ਵਿੱਚ ਜਾ ਕੇ ਕੱਪੜੇ ਸੁੱਕਣੇ ਪਾ ਦੇਣੀ ਆ। ਤੇ ਇਸ ਤਰ੍ਹਾਂ ਹੀ ਰੂਟੀਨ ਸੀ ਕੱਪੜਿਆਂ ਦਾ। ਅੱਜ ਨਾ ਮੈਂ ਕੱਪੜੇ ਕਾਫੀ ਦਿਨਾਂ ਤੋਂ ਧੋ ਰਹੀ ਹਾਂ, 4-5 ਦਿਨ ਹੋ ਗਏ ਮੈਂ ਧੋਤੇ ਨਹੀਂ ਹੈਗੇ ਕੱਪੜੇ। ਕੱਪੜਿਆਂ ਦਾ ਨਾ ਪਤਾ ਹੀ ਨਹੀਂ ਲੱਗਦਾ, ਕਈ ਵਾਰ ਤਾਂ ਕੱਪੜੇ ਹੁੰਦੇ ਹੀ ਨਹੀਂ ਹੈਗੇ ਧੋਣ ਵਾਲੇ, ਤੇ ਕਈ ਵਾਰ ਹੋਣ ਤਾਂ ਇਹਨੂੰ ਪਤਾ ਇਕੱਠੇ ਕਿੰਨੇ ਹੋ ਜਾਣ। ਸਰਦੀ 'ਚ ਇਹ ਹੁੰਦਾ ਕਿ ਕੱਪੜੇ 2 ਦਿਨ ਦੇਖੋ ਆਪਾਂ ਪਾ ਲੈਂਦੇ ਆਰਾਮ ਨਾਲ, ਬਾਕੀ ਜਿਹੜੇ ਉੱਪਰਲੇ ਕੋਟੀਆਂ, ਸਵੈਟਰ, ਜੈਕਟਾਂ ਹੁੰਦੀਆਂ ਨੇ, ਉਹ ਤਾਂ 4-5 ਵਾਰ, 6 ਵਾਰ ਪੈ ਵੀ ਜਾਂਦੀਆਂ ਨੇ। ਬਾਕੀ ਡਿਪੈਂਡ ਕਰਦਾ ਆਪਾਂ ਸਾਰਾ ਦਿਨ ਪਾਉਂਦੇ ਕਿਤੇ ਆਉਣ ਜਾਣ 'ਚ ਪਾਉਂਦੇ, ਕਿਵੇਂ ਪਾਉਂਦੇ ਆਂਗੇ। ਇਹ ਹੁਣ ਇੱਧਰ ਹੈਗੇ ਛੋਟੇ ਕੱਪੜੇ ਪਾਉਂਗੀ ਸਟੈਂਡ 'ਤੇ, ਉਦੋਂ ਪਹਿਲਾਂ ਕਰੂੰਗੀ ਸਾਫ਼, ਕਿਉਂਕਿ 4-5 ਦਿਨ ਮੈਂ ਕੱਪੜੇ ਨਹੀਂ ਧੋਤੇ ਹੈਗੇ, ਫਿਰ ਨਾ ਪਈ ਡਸਟ ਇਹ 'ਤੇ ਡਸਟ ਪੈ ਜਾਂਦੀ ਪਏ 'ਤੇ, ਖਾਲੀ ਪਿਆ ਰਵੇ। ਜੇ ਕੱਪੜੇ ਆਪਾਂ ਰੋਜ਼ ਪਾਉਂਦੇ ਯੂਜ਼ ਕਰਦੇ ਹਾਂ, ਚਲੋ ਫਿਰ ਤੋਂ ਉਵੇਂ ਜਿਵੇਂ ਇੰਨੀ ਡਸਟ ਨਹੀਂ ਪੈਂਦੀ ਉਹ 'ਤੇ। ਸਟੈਂਡ 'ਤੇ ਮਾਰਿਆ ਕੱਪੜਾ, ਫਿਰ ਇਹ 'ਤੇ ਪਾਉਣ ਲੱਗਦੀ ਆ ਕੱਪੜੇ ਛੋਟੇ ਇੱਧਰ ਪੈ ਜਾਂਦੇ ਨੇਗੇ। ਧੁੱਪਾਂ ਵਧੀਆ ਨਿਕਲਦੀਆਂ ਨੇ, ਕੱਪੜੇ ਆਰਾਮ ਨਾਲ ਛੇਤੀ ਛੇਤੀ ਸੁੱਕ ਜਾਂਦੇ ਨੇ, ਬਹੁਤ ਤੇਜ਼ ਧੁੱਪਾਂ ਨਿਕਲਦੀਆਂ ਨੇ ਹੁਣ। ਕੱਪੜਿਆਂ ਲਈ ਵਧੀਆ ਨੇ, ਆਪਣੇ ਲਈ ਵਧੀਆ, ਕੰਮ ਧੰਦੇ ਉਹ ਆਪਾਂ ਕਰ ਲੈਂਦੇ ਈਜ਼ੀਲੀ, ਹੈ ਨਾ। ਪਰ ਜਿਹੜਾ ਫਸਲਾਂ 'ਤੇ ਬਹੁਤ ਵੱਡਾ ਨੁਕਸਾਨ ਹੋਣਾ ਕਣਕਾਂ ਦਾ ਐਤਕੀ, ਜੇ ਐਵੇਂ ਧੁੱਪਾਂ ਨਿਕਲਦੀਆਂ ਰਹੀਆਂ। ਟਾਈਮ ਹੋ ਗਿਆ ਹੁਣ 8:45 ਦਾ ਤੇ ਮੈਂ ਆਪਣਾ ਬ੍ਰੇਕਫਾਸਟ ਇੱਧਰ ਰੈਡੀ ਕਰ ਲਿਆ। ਪਨੀਰ ਬਣਾਇਆ ਸਬਜ਼ੀਆਂ ਪਾ ਕੇ, ਤੇ ਬਾਕੀ ਕੋਈ ਦਾਲ ਸਬਜ਼ੀ ਮੈਂ ਸਵੇਰੇ ਬਣਾਈ ਨਹੀਂ, because ਸਾਗ ਪਿਆ ਸਾਡੇ ਕੋਲੇ ਤੇ ਉਹ ਖਾਵਾਂਗੇ ਦੁਪਹਿਰੇ ਲੰਚ ਵਿੱਚ। ਤੇ ਦਵਿੰਦਰ ਨੇ ਜਾਣਾ ਕਿਸੇ ਭੋਗ ਤੇ, ਉੱਧਰ ਲੰਗਰ ਪਾਣੀ ਛਕਣਗੇ, ਇਸ ਕਰਕੇ ਸਿਰਫ ਬ੍ਰੇਕਫਾਸਟ ਬਣਾਇਆ। ਤੇ ਹੁਣ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ, ਉਸ ਤੋਂ ਬਾਅਦ ਨਹਾ ਧੋ ਕੇ ਫੇਰ ਦੂਜੇ ਕੰਮ ਸ਼ੁਰੂ ਕਰਦੀ ਹਾਂ। ਬਾਹਰ ਕੱਲਾ ਝਾੜੂ ਲਾਇਆ ਪਰ ਪੋਚਾ ਲਾਈ? ਠੀਕ ਹੈ ਨਾ, ਮੈਂ ਤੁਹਾਨੂੰ ਪੁੱਛਦੀ ਹਾਂ। ਠੀਕ ਹੈ। ਹੁਣ ਮੈਂ ਆਪਣੇ ਰੂਮ ਦੀ ਬੈੱਡ ਸ਼ੀਟ ਝਾੜ ਕੇ ਵਿਛਾਉਣੀ ਸੀ, ਚੇਂਜ ਨਹੀਂ ਕਰੂੰਗੀ। ਚੇਂਜ ਕਰੇ ਨੂੰ ਸਿਰਫ 5-4 ਦਿਨ ਹੋਏ ਨੇ ਹਜੇ, ਇੰਨੀ ਜਲਦੀ ਮੈਂ ਚੇਂਜ ਨਹੀਂ ਕਰੂੰਗੀ। ਸਰਦੀ ਵਿੱਚ ਇੰਨੀ ਜ਼ਿਆਦਾ ਗੰਦੀ ਨਹੀਂ ਹੁੰਦੀ, ਡਸਟ ਵੀ ਨਹੀਂ ਆਉਂਦੀ ਹੈਗੀ, ਇਸ ਕਰਕੇ ਝਾੜ ਕੇ ਵਿਛਾ ਦੂੰਗੀ। 5-4 ਦਿਨ ਹੋਰ ਲੰਘ ਜਾਣਗੇ, ਫਿਰ ਉਸ ਤੋਂ ਬਾਅਦ ਚੇਂਜ ਕਰੂੰਗੀ, ਵਾਸ਼ ਕਰਨ ਵਾਸਤੇ ਪਾਉਂਗੀ। ਫਿਲਹਾਲ ਸਿਰਫ ਝਾੜ ਕੇ ਵਿਛਾ ਰਹੀ, ਨਾਲ ਤਾਂ ਅੱਛੀ ਤਰ੍ਹਾਂ ਟੱਕ ਹੋ ਜਾਊ। ਥੋੜ੍ਹੀ ਟਕਿੰਗ ਵੀ ਬੈੱਡ ਸ਼ੀਟ ਦੀ ਖਰਾਬ ਹੋ ਜਾਂਦੀ ਹੈ ਇੰਨੇ ਟਾਈਮ ਬਾਅਦ, ਤੇ ਝਾੜਨੀ ਵੀ ਜ਼ਰੂਰੀ ਹੋ ਜਾਂਦੀ ਹੈ। ਝਾੜ ਕੇ ਨੀਚੇ ਵਾਲੀ ਮੈਂ ਸੇਮ ਬੈੱਡ ਸ਼ੀਟ ਵਿਛਾ ਦਿੰਦੀ ਹਾਂ, ਬਸ ਟੱਕ ਅੱਛੀ ਤਰ੍ਹਾਂ ਕਰ ਦੂੰਗੀ ਟਾਈਟਲੀ, ਕਿਉਂਕਿ ਟਕਿੰਗ ਉਹਦੀ ਖਰਾਬ ਹੋਣ ਲੱਗ ਗਈ, ਨਿਕਲਣ ਲੱਗ ਜਾਂਦੀ ਸਾਈਡਸ ਤੋਂ।
ਐ ਹੁਣ ਬੈੱਡ ਸ਼ੀਟ ਨੂੰ ਮੈਂ ਕਰ ਦੂੰਗੀ ਟੱਕ। ਮੈਂ ਕੰਘੀ ਦੇ ਹੈਂਡਲ ਨਾਲ ਟੱਕ ਕਰਦੀ ਹੁੰਦੀ ਹਾਂ। ਆਪਣੀ ਕੋਮ ਹੁੰਦੀ ਹੈ, ਹੈਂਡਲ ਵਾਲੀ ਕੋਮ ਹੁੰਦੀ ਹੈ, ਉਹਦਾ ਹੈਂਡਲ ਫੜ ਕੇ ਤੁਸੀਂ ਨੋਰਮਲ ਕੰਘੀ ਨਾਲ ਵੀ ਟੱਕ ਕਰ ਸਕਦੇ ਹੋ, ਬਹੁਤ ਵਧੀਆ ਹੋ ਜਾਂਦੀ ਨੇ। ਆਪਣੇ ਉਂਗਲਾਂ ਵਿੱਚ ਆ ਕੇ ਨਾ ਬੈੱਡ ਦੀ ਕਿਨਾਰੀ ਨਾਲ ਛਿੱਲੀਆਂ ਹੀ ਜਾਂਦੀਆਂ ਨੇਗੀਆਂ, ਰਗੜ ਜਿਹੀ ਲੱਗ ਜਾਂਦੀ ਆ, ਅਤੇ ਨਾ ਕੰਘੀ ਨਾਲ ਵਧੀਆ ਟੱਕ ਹੋ ਜਾਂਦੀ ਹੈ ਬੈੱਡ ਸ਼ੀਟ। ਅਤੇ ਚਾਦਰ ਵਿਛ ਕੇ ਵਧੀਆ ਸੋਹਣੀ ਲੁੱਕ ਹੀ ਹੋ ਗਈ ਰੂਮ ਦੀ। ਪਹਿਲਾਂ ਨਾ ਚਾਦਰ ਖਿਸਕ ਜਾਂਦੀ ਹੈ ਥੋੜ੍ਹੀ ਬਹੁਤੀ ਤਾਂ ਜ਼ਰੂਰ ਖਿਸਕਦੀ ਇੱਧਰ ਉੱਧਰ 5-4 ਦਿਨਾਂ ਬਾਅਦ। ਝਾੜ ਕੇ ਵਿਛਾਤੀ, ਟੱਕ ਕਰਤੀ। ਇੰਨਾ ਕੁ ਮੈਂ ਅੱਜ ਕੰਮ ਸੋਚਿਆ ਸੀ ਮੈਂ ਕਰਾਂ। ਪਹਿਲਾਂ ਦਵਿੰਦਰ ਬੈਠੇ ਹੁੰਦੇ ਨੇ ਸਵੇਰੇ, ਉਹ ਨਹੀਂ ਕੁਛ ਕਰਨ ਦਿੰਦੇ। ਮੈਂ ਨਾ ਵਾਸ਼ਿੰਗ ਮਸ਼ੀਨ ਕਲੀਨ ਕਰਨ ਆਈ ਹਾਂ ਆਹ ਵਾਲੇ ਡੀਸਕੇਲਰ ਪਾਊਡਰ ਨਾਲ। ਬਹੁਤ ਟਾਈਮ ਹੋ ਗਿਆ ਸੀ ਇਹ ਪਾਊਡਰ ਯੂਜ਼ ਨਹੀਂ ਕੀਤਾ। ਪਹਿਲਾਂ ਤਾਂ ਕੰਪਨੀ ਵਾਲੇ ਆ ਜਾਂਦੇ ਸੀਗੇ, ਆਪ ਹੀ ਕਾਲ ਕਰ ਲੈਂਦੇ ਸੀ ਕਿ ਤੁਹਾਡੀ ਮਸ਼ੀਨ ਦੀ ਵਾਸ਼ਿੰਗ ਮਸ਼ੀਨ ਦੀ ਸਰਵਿਸ ਡਿਊ ਹੈ ਵੀ ਕਰ ਦਈਏ। ਤੋਂ ਬਸ ਸਿਰਫ ਆਹ ਵਾਲੇ ਪੈਕੇਟ ਦੇ ਪੈਸੇ ਲੈ ਕੇ ਆਉਂਦੀ ਸੀ, ਹੋਰ ਐਕਸਟਰਾ ਚਾਰਜਿਸ ਇਸ ਤੋਂ ਬਿਨਾਂ ਕੁਛ ਨਹੀਂ ਲੈ ਕੇ ਆਉਂਦੀ ਸੀ। ਲਾਸਟ ਟਾਈਮ ਜਦੋਂ ਆਈ ਸੀ ਮੈਂ ਡੀਸਕੇਲਰ ਪਾਊਚ ਮੈਂ ਲੈ ਕੇ ਰੱਖ ਲਏ ਸੀ 2-3, ਪਰ ਮੈਨੂੰ ਕਲੀਨਿੰਗ ਕਰਨ ਦੀ ਘੋਲ ਹੋਈ ਸੀ, ਅੱਜ ਫਾਈਨਲੀ ਕਰਦੀ ਹਾਂ। ਪਹਿਲਾਂ ਤਾਂ ਆਹ ਵਾਲਾ ਡਰਾਅਰ ਬਾਹਰ ਕੱਢਾਂਗੇ। ਆਹ ਵਾਲਾ ਡਿਸਪੈਂਸਰ ਆਪਾਂ ਬਾਹਰ ਕੱਢ ਲਿਆ ਡਿਟਰਜੈਂਟ ਵਾਲਾ, ਇਹਨੂੰ ਕਲੀਨ ਕਰ ਦਾਂਗੇ ਤੇ ਇੱਥੇ ਵਿੱਚੋਂ ਕਲੀਨ ਕਰ ਦਾਂਗੇ। ਵਾਓ, ਮੇਰੀ ਮਸ਼ੀਨ ਤਾਂ ਸਾਫ਼ ਪਈ ਹੈ, ਜਮੇ ਜਮੇ ਸਾਫ਼ ਆ, ਜਿਵੇਂ ਐਂ ਕਰੀ ਹੁੰਦੀ ਹੈ, ਦੇਖੋ ਗੰਦੀ ਹੈ ਹੀ ਨਹੀਂ। ਚਲੋ ਫਿਰ ਵੀ ਕੱਪੜਾ ਮਾਰ ਦੂ ਗਿੱਲਾ, ਇਹਨੂੰ ਵਾਸ਼ ਕਰਕੇ ਲਗਾ ਦਾਂਗੇ, ਕੋਈ ਗੰਦਾ ਹੁੰਦਾ ਤੇ ਇਹਨੂੰ ਵਾਸ਼ ਕਰਕੇ ਇਹ ਲਗਾ ਦੂੰਗੀ। ਨੀਚੋਂ ਜਿਹੜਾ ਡਰੇਨ ਵਾਲਾ ਉਹ ਵੀ ਖੋਲ ਕੇ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਘਰੇ ਵੀ ਵਾਸ਼ਿੰਗ ਮਸ਼ੀਨ ਕਲੀਨ ਕਰ ਸਕਦੇ ਹੁੰਦੇ ਹਾਂਗੇ। ਪਹਿਲਾਂ ਮੈਂ ਡਿਸਪੈਂਸਰ ਕਲੀਨ ਕਰਦਾ। ਵੈਸੇ ਤਾਂ ਇਹ ਵਿੱਚੋਂ ਕਲੀਨ ਹੈ, ਇੰਨਾ ਗੰਦਾ ਨਹੀਂ, ਪਰ ਫਿਰ ਵੀ ਮੈਂ ਇਹਦੇ ਵਿੱਚ ਕੱਪੜਾ ਮਾਰ ਦੂੰਗੀ। ਇਹਨੂੰ ਵਿੱਚੋਂ ਕੱਪੜੇ ਨਾਲ ਕਰ ਦਾਂਗੇ ਸਾਫ਼। ਸਾਫ਼ ਪਿਆ ਬਿਲਕੁਲ, ਲੱਗਦਾ ਹੀ ਨਹੀਂ ਹੈਗਾ ਵੀ ਗੰਦਾ। ਤੇ ਹੁਣ ਇਹਦੇ ਵਿੱਚ ਫਿਕਸ ਕਰ ਦਿੰਦੇ ਆਪਾਂ ਆਹ ਡਿਸਪੈਂਸਰ। ਤੇ ਅੱਜ ਨਾ ਬਹੁਤ ਬਹੁਤ ਘੋਲ ਤੋਂ ਬਾਅਦ ਮੇਰਾ ਟਾਈਮ ਲੱਗਿਆ ਸਰਵਿਸ ਕਰਨ ਦਾ ਮਸ਼ੀਨ ਦਾ। ਹੁਣ ਮੈਂ ਨੀਚੇ ਇਹਦਾ ਖੋਲ ਰਹੀ ਹਾਂ ਜਿੱਥੋਂ ਪਾਣੀ ਇਹਦਾ ਡਰੇਨ ਹੁੰਦਾ ਜਾਂ ਡਰੇਨ ਕਹਿ ਲਓ, ਕੁਛ ਵੀ ਕਹਿ ਲਓ, I don't know ਇਹਨੂੰ ਪ੍ਰੋਪਰਲੀ ਕੀ ਕਹਾਂਗੇ। ਇਹਦੇ ਵਿੱਚ ਇੱਕ ਇਸ ਤਰ੍ਹਾਂ ਉਹ ਸਟ੍ਰੇਨਰ ਦਾ ਇੱਕ ਲੱਗਿਆ ਹੁੰਦਾ ਜਿਹਦੇ ਵਿੱਚ ਆਪਣੇ ਕੱਪੜਿਆਂ ਦੇ ਲੂੰ ਜਾਂ ਕੋਈ ਵੀ ਚੀਜ਼ ਵਿੱਚ ਵਾਲ ਲਾ ਲਓ, ਕੁਛ ਵੀ ਲਾ ਲਓ, ਆ ਕੇ ਕਲੈਕਟ ਹੋ ਜਾਂਦਾ, ਫਸ ਜਾਂਦਾ। ਅਤੇ ਇਹਦੇ ਵਿੱਚ ਵੀ ਆਹ ਖੋਲ੍ਹ ਕੇ ਨਾ ਇਹਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੁੰਦਾ। ਖੋਲ੍ਹ ਕੇ ਮੈਂ ਅੰਦਰੋਂ ਬਰੱਸ਼ ਨਾਲ ਸਾਫ਼ ਕਰ ਦੂੰਗੀ। ਇੰਨਾ ਜ਼ਿਆਦਾ ਗੰਦਾ ਨਹੀਂ ਸੀਗਾ ਕਿਉਂਕਿ ਅਸੀਂ ਮਸ਼ੀਨ ਘੱਟ ਹੀ ਯੂਜ਼ ਕਰਦੇ, ਚਾਹੇ ਹੁਣ ਸਰਦੀ ਵਿੱਚ ਜ਼ਿਆਦਾ ਯੂਜ਼ ਹੁੰਦੀ ਹੈ, ਪਰ ਫਿਰ ਵੀ ਇੰਨੀ ਡੇਲੀ ਡੇਲੀ ਯੂਜ਼ ਨਹੀਂ ਹੁੰਦੀ। ਅੱਛੀ ਤਰ੍ਹਾਂ ਬਰੱਸ਼ ਮਾਰ ਕੇ ਮੈਂ ਕੱਪੜਾ ਮਾਰਤਾ, ਵਿੱਚੋਂ ਥੋੜ੍ਹੇ ਨਾ ਉਹ ਨਿਕਲੇ ਸੀਗੇ, ਜਿਵੇਂ ਪੇਂਟ ਦੇ ਖਲੇਪੜ ਜਿਹੇ ਹੁੰਦੇ ਨੇ, ਪਾਪੜੀ ਜਿਹੀ ਪੇਂਟ ਦੇ ਵਿੱਚੋਂ ਐਂ ਵੀ ਨਿਕਲੀ ਸੀਗੀ ਇਹ। ਅੱਛੀ ਤਰ੍ਹਾਂ ਕੱਪੜਾ ਮਾਰਤਾ, ਜਿਹੜੇ ਵਿੱਚੋਂ ਸਟ੍ਰੇਨਰ ਜਿਹਾ ਨਿਕਲਿਆ ਸੀ, ਇੱਕ ਜਾਲੀ ਜਿਹੀ ਨਿਕਲੀ ਸੀ, ਉਹ ਮੈਂ ਬਰੱਸ਼ ਨਾਲ ਵਾਸ਼ ਕਰ ਦੂੰਗੀ। ਜਦੋਂ ਮਸ਼ੀਨ ਵਾਲੇ ਕੰਪਨੀ ਵਾਲੇ ਆਉਂਦੇ ਸੀ ਨਾ ਸਾਫ਼ ਕਰਨ, ਮੈਂ ਉਹਨਾਂ ਨੂੰ ਦੇਖਦੀ ਹੁੰਦੀ ਸੀ ਵੀ ਉਹ ਕਿਵੇਂ ਕਲੀਨ ਕਰਦੇ ਨੇ, ਕਿਵੇਂ ਖੋਲ੍ਹਦੇ ਨੇ। ਫਿਰ ਉਹ ਮੈਂ ਵੀ ਉੱਥੋਂ ਸਿੱਖ ਗਈ, ਮੈਨੂੰ ਪਤਾ ਲੱਗ ਗਿਆ ਵੀ ਹੁਣ ਇਹਨੂੰ ਐਂ ਖੋਲ੍ਹਣਾ, ਐਂ ਸਾਫ਼ ਕਰਨਾ, ਹੈ ਨਾ। ਮੈਂ ਉਹਨਾਂ ਦੇ ਕੋਲੇ ਖੜ੍ਹੀ ਰਹਿੰਦੀ ਸੀ ਜਦੋਂ ਸਾਰਾ ਪਾਰਟ ਇਹ ਪੂਰਾ ਕਰਕੇ ਆਉਂਦੇ ਸੀ, ਪ੍ਰੋਸੈਸ ਸਾਰਾ, ਮਸ਼ੀਨ ਔਨ ਕਰ ਜਾਂਦੇ ਸੀ, ਫਿਰ ਚਲੇ ਜਾਂਦੇ ਸੀ। ਫਿਰ ਮੈਂ ਉਹਨਾਂ ਟਾਈਮ ਉਹਨਾਂ ਦੇ ਕੋਲੇ ਖੜ੍ਹੀ ਰਹਿੰਦੀ ਸੀ ਵੀ ਕਿਵੇਂ ਕਰਦੇ ਨੇ ਇਹ।
ਜਿਹੜਾ ਵਿੱਚੋਂ ਮੈਂ ਇਹ ਕੱਢਿਆ ਸਟ੍ਰੇਨਰ ਜਾਂ ਮੈਂ ਬਰੱਸ਼ ਨਾਲ ਕਲੀਨ ਕਰ ਦਿੰਦੀ ਹਾਂ, ਥੋੜ੍ਹੇ ਨਾਲ ਸਾਫ਼ ਹੋ ਗਿਆ ਕਿਉਂਕਿ ਬਹੁਤ ਜ਼ਿਆਦਾ ਗੰਦਾ ਨਹੀਂ ਸੀਗਾ। ਅਤੇ ਹੁਣ ਮੈਂ ਡੀਸਕੇਲਰ ਪਾਊਡਰ ਆਉਂਦਾ ਮਸ਼ੀਨ ਨੂੰ ਕਲੀਨ ਕਰਨ ਵਾਲਾ, ਜਿੱਥੇ ਆਪਾਂ ਡਰੋਰ 'ਚ ਡਿਸਪੈਂਸਰ 'ਚ ਆਪਾਂ ਸਰਫ ਪਾਉਂਦੇ ਹੁੰਦੇ ਹਾਂ ਮਸ਼ੀਨ ਲਈ, ਲਿਕੁਇਡ ਪਾਉਂਦੇ, ਉੱਥੇ ਪਾਤਾ ਕੁਛ ਮੈਂ ਟੱਬ ਦੇ ਵਿੱਚ ਪਾ ਦੂੰ, ਕੁਛ ਮੈਂ ਬੈਲਟ ਦੇ ਨੀਚੇ ਪਾ ਦੂੰਗੀ। ਕੰਪਨੀ ਵਾਲੇ ਵੀ ਐਂ ਪਾ ਕੇ ਜਾਂਦੇ ਸੀਗੇ। ਬਾਕੀ ਉਹ ਕਹਿੰਦੇ ਹੁੰਦੇ ਨੇ ਕੰਪਨੀ ਵਾਲੇ ਕਿ ਜਦੋਂ ਤੁਸੀਂ ਕੱਪੜੇ ਧੋਂਦੇ ਹੋ ਨਾ, ਮਸ਼ੀਨ ਧੋ ਕੇ ਹਟਦੇ ਹੋ, ਬੈਲਟ ਦੇ ਨੀਚੇ ਸੁੱਕਾ ਕੱਪੜਾ ਜ਼ਰੂਰ ਮਾਰਿਆ ਕਰੋ, ਪਾਣੀ ਨਾ ਖੜ੍ਹਨ ਦਿਆ ਕਰੋ। ਟੱਬ 'ਚ ਤਾਂ ਖੜ੍ਹਦਾ ਨਹੀਂ, ਬੈਲਟ ਦੇ ਨੀਚੇ ਖੜ੍ਹਦਾ, ਪਾਣੀ ਨਾ ਖੜ੍ਹਨ ਦਿਆ ਕਰੋ। ਅਤੇ ਹੁਣ ਮਸ਼ੀਨ ਨੂੰ ਕਰ ਦਿੰਦੇ ਹਾਂ ਟੱਬ ਕਲੀਨ ਮੋਡ 'ਤੇ ਔਨ। ਟੱਬ ਕਲੀਨ ਮੋਡ 'ਤੇ ਆ ਗਈ ਅਤੇ ਹੁਣ ਆਪਾਂ ਸੈੱਟ ਕਰਾਂਗੇ ਪਾਣੀ ਦਾ ਟੈਂਪਰੇਚਰ। ਪਾਣੀ ਦਾ ਟੈਂਪਰੇਚਰ ਮੈਂ ਇੱਥੇ ਸੈੱਟ ਕਰ ਰਹੀ ਹਾਂ 60 ਡਿਗਰੀ 'ਤੇ। 60 ਡਿਗਰੀ 'ਤੇ ਪਾਣੀ ਦਾ ਟੈਂਪਰੇਚਰ ਸੈੱਟ ਕਰੂੰਗੀ। ਟੱਬ ਕਲੀਨ ਮੋਡ ਆਪਾਂ ਲਾਤਾ ਅਤੇ ਟਾਈਮ ਆਉਣ ਲੱਗ ਗਿਆ 1 ਘੰਟਾ 49 ਮਿੰਟਸ। ਇੰਨੇ ਟਾਈਮ ਲਈ ਮਸ਼ੀਨ ਇਹ ਚੱਲੂਗੀ, ਫਿਰ ਟੱਬ ਇਹਦਾ ਕਲੀਨ ਹੋ ਜਾਊਗਾ। ਵਿੱਚ ਕੋਈ ਸੋਰਾ ਹੁੰਦਾ, ਪਾਣੀ ਵਾਲੇ ਹਾਰਡ ਵਾਟਰ ਸਟੇਨਸ ਹੁੰਦੇ ਨੇ, ਤਾਂ ਇਹ ਸਾਰੇ ਆਪਣੇ ਆਪ ਸਾਫ਼ ਹੋ ਜਾਂਦੇ ਨੇ। ਪਾਣੀ ਦੇਖੋ ਆਉਣ ਲੱਗ ਗਿਆ ਅਤੇ ਮਸ਼ੀਨ ਆਪਣੇ ਆਪ ਇਸ ਤਰੀਕੇ ਨਾਲ ਹੀ ਸਾਫ਼ ਹੋ ਜੂ, ਅੰਦਰ ਸਰਵਿਸ ਹੋ ਜਾਂਦੀ ਇੱਕ ਤਰ੍ਹਾਂ ਦੀ ਮਸ਼ੀਨ ਦੀ।
ਕਿਆ ਬਲਜੀਤ ਭੈਣ ਆ ਗਈ। ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਲੰਘ ਰਹੀ ਸੀ ਅੱਜ। ਅਸੀਂ ਕਹਿੰਦੇ ਤੇਰੀ ਭੈਣ ਨੇ ਬੁਲਾਉਣਾ ਹੀ ਬੁਲਾਉਣਾ ਅੱਜ।
ਚਲੋ ਵਧੀਆ, ਫਿਰ ਤਾਂ ਭੈਣ ਕੋਲੋਂ ਲੰਘ ਰਹੀ ਹੈ।
ਮੈਂ ਕਿਹਾ ਚੱਲ ਚਾਚੀ ਉਹਨਾਂ ਨੂੰ ਬੁਲਾਈ ਦੇ।
ਨਾ ਨਾ, ਵਧੀਆ ਕਰਿਆ, ਬਹੁਤ ਵਧੀਆ ਕਰਿਆ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਹੋ?
ਹਾਂ, ਠੀਕ ਹੈ, ਵਧੀਆ।
ਗੁਰਪ੍ਰਸਾਦ ਤਾਂ ਮੈਂ ਕਿਹਾ ਆਉਣਾ ਨਹੀਂ ਮਿਲਣਾ।
ਆਓ ਜੀ।
ਮਾਤਾ ਚਲੇ ਗਏ ਹੈ।
ਹਾਂਜੀ ਮੰਮੀ ਤਾਂ
ਠੀਕ ਹੈ ਮਾਤਾ। ਹਾਂ ਜੀ।
ਵਧੀਆ ਕੰਮ ਲੱਗੇ ਰਹਿੰਦੇ ਆ।
ਚਲੋ ਵਧੀਆ ਵਧੀਆ ਵਧੀਆ।
ਬੱਚੇ ਹੁਣ ਵੱਡੇ ਹੋ ਗਏ, ਆਪਦਾ ਆਪ ਸੰਭਾਲ ਲੈਂਦੇ ਨੇਗੇ।
ਹੂੰ
ਫਿਰ ਜਦੋਂ ਪਹਿਲਾਂ ਗੁੜੀਆ ਬਾਹਰ ਗਈ ਆ, ਉਦੋਂ ਮੈਂ ਇਕੱਲੀ ਹੁੰਦੀ ਘਰੇ, ਬੇਟਾ ਆਪਦਾ ਸਕੂਲ ਜਾਂਦਾ ਆਉਂਦਾ।
ਹੂੰ।
ਫਿਰ ਉਦੋਂ ਬਾਅਦ ਚੰਡੀਗੜ੍ਹ ਲੱਗ ਗਿਆ, ਜਦੋਂ ਜਮੀ ਇਕੱਲੇ ਹੋ ਗਏ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਸ਼ੁਰੂ ਕਰੇ ਨੂੰ?
ਚੈਨਲ ਤਾਂ ਮੇਰਾ ਮੈਂ ਸ਼ੁਰੂ ਕਰਿਆ ਸੀ 2020 ਚ ਲੋਕਡਾਊਨ ਵੇਲੇ, ਉਦੋਂ ਹੀ ਬੱਚਿਆਂ ਨੇ ਧੱਕੇ ਨਾਲ ਕਰਵਾਇਆ।
ਉਦੋਂ ਇਹ ਉਹ ਕਰਦੇ ਸੀ, ਦੂਸਰੀ ਰੈਸਪੀ ਪਾ ਦਿੰਦੇ ਸੀ ਖਾਣੇ ਦੀ।
ਉਦੋਂ ਘਰੇ ਹੁੰਦੇ ਸੀਗੇ, ਬੱਚਿਆਂ ਨਾਲ ਹੁੰਦੇ ਵੀ ਘਰੇ, ਮੰਮਾ ਕੁਛ ਖਾਣ ਨੂੰ ਬਣਾ ਲਓ, ਬਾਹਰ ਤਾਂ ਜਾਂਦੇ ਨਹੀਂ ਸੀਗੇ, ਇੱਕ ਇੱਕ ਚੀਜ਼ ਰੋਜ਼ ਬਣਦੀ ਸੀ।
ਹਾਂ ਹਾਂ
ਫਿਰ ਕਹਿੰਦੇ ਤੁਸੀਂ ਮੰਮਾ ਤੁਸੀਂ ਚੈਨਲ ਖੋਲ੍ਹ ਲਓ। ਮੈਂ ਕਿਹਾ ਮੈਨੂੰ ਕੁਛ ਆਉਂਦਾ ਨਹੀਂ ਕਰਨਾ, ਵੀ ਮੈਂ ਕਿਵੇਂ ਚੈਨਲ ਖੋਲੂੰਗੀ, ਮੈਨੂੰ ਤਾਂ YouTube ਦੀ ABC ਤੱਕ ਨਹੀਂ ਮੈਨੂੰ ਤਾਂ ਆਉਂਦੀ ਹੈਗੀ, ਨਾ ਮੈਨੂੰ ਪਤਾ ਵੀਡੀਓ ਕਿਵੇਂ ਬਣਾਉਣੀ, ਕਿਵੇਂ ਐਡਿਟ ਕਰਨਾ।
ਹਾਂ ਹਾਂ, ਆਉਂਦੀ ਹੈ। ਹਾਂ ਹਾਂ।
ਉਹ ਅਸੀਂ ਹੈਗੇ ਹਾਂ, ਅਸੀਂ ਆਪੇ ਕਰ ਦਾਂਗੇ, ਅਸੀਂ ਹੈਗੇ ਹਾਂ, ਅਸੀਂ ਆਪੇ ਕਰਾਂਗੇ, ਤੁਸੀਂ ਬਸ। ਮੈਂ ਵੀ ਚਾਅ ਚਾਅ 'ਚ ਮੈਂ ਚਲੋ ਠੀਕ ਹੈ।
ਉਹ ਵੀਡੀਓ ਬਣਾ ਦਿਆ ਕਰਨ, ਆਪੇ ਐਡਿਟ ਕਰ ਦਿਆ ਕਰਨ, ਆਪੇ ਅਪਲੋਡ ਕਰ ਦਿਆ ਕਰਨ, ਠੀਕ ਹੈ। ਅਤੇ ਫਿਰ ਜੋ ਅਸੀਂ ਮਿਸਤਰੀ ਲਾ ਲਏ 2020 ਦੇ ਐਂਡ ਦਸੰਬਰ 'ਚ, ਤੋੜ ਭੰਨ ਕਰੀ ਕਰਦੀ, ਉਦੋਂ ਫਿਰ ਮੈਂ ਬੰਦ ਕਰਤੀ ਸੀ ਰੈਸਪੀਸ ਪਾਉਣੀਆਂ। ਉਸ ਤੋਂ ਬਾਅਦ ਜਦੋਂ ਮਿਸਤਰੀ ਦਾ ਕੰਮ ਅਪ੍ਰੈਲ ਤੱਕ ਆਇਆ ਵੀ ਠੀਕ ਆ, ਬੈਠਣ ਯੋਗ ਜਿਹੀ ਹੋ ਗਈ, ਫਿਰ ਮੈਂ ਫੇਰ ਰੈਸਪੀਸ ਪਾਉਣੀ ਸ਼ੁਰੂ ਕਰਤੀਆਂ।
ਹਾਂ।
ਉਸ ਤੋਂ ਬਾਅਦ ਜਦੋਂ ਬੇਟਾ 11ਵੀਂ ਚੰਡੀਗੜ੍ਹ ਚਲਾ ਗਿਆ, ਫਿਰ ਮੈਂ ਵੀਡੀਓਜ਼ ਦੂਜੇ ਬਲੌਗ ਪਾਉਣੇ ਸ਼ੁਰੂ ਕਰੇ ਨੇ। ਫਿਰ ਮੈਂ ਰੈਸਪੀਸ ਬਣਾ ਕੇ ਵੀ ਕੀ ਕਰੂੰਗੀ, ਬੱਚਿਆਂ ਨਾਲ ਜੀਅ ਕਰਦਾ ਹੁੰਦਾ।
ਅੱਛਾ। ਠੀਕ ਹੈ।
ਹਾਂ, ਸਹੀ ਗੱਲ ਹੈ, ਕੱਲਿਆਂ ਦਾ ਤਾਂ ਜੀਅ ਵੀ ਨਹੀਂ ਕਰਦਾ ਖਾਣ ਨੂੰ।
ਹਾਂਜੀ। ਫਿਰ ਬੱਚੇ ਕਹਿੰਦੇ ਮੰਮਾ ਚੈਨਲ ਬੰਦ ਨਾ ਕਰੋ, ਵੀ ਇੰਨੀ ਮਿਹਨਤ ਨਾਲ ਮੋਨੀਟਾਈਜ਼ ਹੋਇਆਗਾ, ਚਲੋ ਵਲੋਗ ਪਾਈ ਚਲੋ, ਨਹੀਂ ਰੋਜ਼ ਪਾਉਣਾ, ਹਫ਼ਤੇ 'ਚ ਦੋ ਜਾਂ ਤਿੰਨ ਪਾ ਤੇ।
ਹਾਂ। ਪਾ ਦੇ।
ਹਾਂ,
ਡੇਲੀ।
ਹੁਣ ਮੈਂ ਫਿਰ ਡੇਲੀ ਕਰਦੀ ਹਾਂ।
ਨਹੀਂ, ਹੁਣ ਤਾਂ ਡੇਲੀ ਵੀ ਪਾ ਦਿੰਦੇ ਆ।
ਹਾਂਜੀ ਹਾਂ, ਫਿਰ ਜੀਅ ਨਹੀਂ ਲੱਗਦਾ ਆਪਦਾ ਜੇ ਇੱਕ ਦਿਨ ਵੀਡੀਓ ਨਾ ਬਣਾਵਾਂ ਲੱਗੂਗਾ ਵਿਹਲੇ ਜਿਹੇ ਬੈਠੇ ਸੀਗੇ।
ਜਿਹੜਾ ਕੰਮ ਕਰਨ ਲੱਗ ਜਾਵੇ ਤਾਂ ਫਿਰ ਉਸੇ ਕੰਮ ਨੂੰ ਐ ਹੋ ਜਾਂਦਾ ਵੀ ਅੱਜ ਆਪਾਂ ਹੀ ਕਰਿਆ
ਹਾਂਜੀ ਹਾਂ।
ਆ ਗਿਆ।
ਨਹੀਂਗਾ।
ਹਾਂਜੀ।
ਹਾਂ।
ਕਿੱਥੇ ਜਾ ਕੇ?
ਵਧੀਆ, ਆਪਦਾ ਆਪ ਕਮਾਉਂਦੇ ਹੋ।
ਹਾਂਜੀ।
ਇੰਨੀ ਬਹੁਤ ਆ।
ਬਸ ਆ ਜਾ ਫਟਾਫਟ ਆ ਜਾ।
ਚਾਹੇ ਨਾ ਆਪਾਂ।
ਨਾਲੇ ਵੱਡੀ ਗੱਲ ਤਾਂ ਸਟ੍ਰੈਸ ਨਹੀਂ ਹੁੰਦਾ ਹੈਗਾ ਕੰਮ ਕਰੇ ਨਾਲ, ਜੇ ਆਪਾਂ ਬਿਜ਼ੀ ਰਹੀਏ ਤਾਂ।
ਹਾਂ, ਉਹੀ ਗੱਲ ਆ। ਹੁਣ ਜੇ ਸਾਰੀ ਦਿਹਾੜੀ ਫੋਨ ਵੀ ਦੇਖੀ ਜਾ, ਇਹ ਵੀ ਫਿਰ ਮਾੜਾ ਗਾ।
ਹਾਂਜੀ ਹਾਂ।
ਆਪਣੇ ਕੋਲ ਤਾਂ 14 ਪੂਰੀਆਂ, ਇੱਕ 13 ਦੀ ਲਿਸਟ ਪਾਈ ਪਈ ਹੈ ਦੇਖ, ਤੇ 14ਵੀਂ ਦੀ ਇੱਕ ਨਹੀਂ ਅੱਧੀ ਐਂਟਰੀ ਆਈ ਹੋਈ ਹੈ ਇਹਦੇ ਵਿੱਚ।
ਅਤੇ ਵੀਰ ਹੁਣੀ ਚੱਲੇ ਸੀ ਹੁਣ ਵਾਪਿਸ। ਵਧੀਆ ਇਕੱਠਿਆਂ ਨੇ ਗੱਲਾਂ ਬਾਤਾਂ ਕੀਤੀਆਂ, ਚਾਹ ਪਾਣੀ ਪੀਤਾ, ਵਧੀਆ ਲੱਗਿਆ। ਦਵਿੰਦਰ ਵੀ ਅੱਜ ਕੁਦਰਤੀ ਘਰੇ ਸੀ ਨਾ, ਕਈ ਵਾਰੀ ਹੁੰਦਾ ਕਿ ਘਰੇ ਨਹੀਂ ਹੁੰਦੇ ਹੈਗੇ, ਜੈਂਟਸ ਨਿਕਲ ਜਾਂਦੇ ਨੇ ਕੰਮ ਧੰਦੇ, ਫਿਰ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਅੱਜ ਘਰੇ ਕੋਈ ਹੈ ਨਹੀਂ ਹੈ ਨਾ ਅਟੈਂਡ ਕਰਨ ਵਾਲਾ, ਉਹ ਵੀ ਗੱਲ ਸਹੀ ਨਹੀਂ ਲੱਗਦੀ ਹੈਗੀ। ਅਤੇ ਵਧੀਆ ਹੋ ਗਿਆ ਚਲੋ ਦਵਿੰਦਰ ਵੀ ਘਰੇ ਸੀ ਅੱਜ, ਮਿਲ ਲਏ, ਗੱਲਾਂ ਬਾਤਾਂ ਹੋ ਗਈਆਂ। ਨਾਲ ਦੀਦੀ ਅਤੇ ਚਾਚੀ ਜੀ ਹੋਰੀ ਸੀਗੇ, ਦੋਨੇ ਚਾਚੀ ਜੀ ਸੀ ਨਾਲ ਆਏ ਸੀ ਉਹ ਦਮਦਮਾ ਸਾਹਿਬ ਮੱਥਾ ਟੇਕਣ। ਅਤੇ ਵਾਪਸੀ 'ਤੇ ਸਾਨੂੰ ਫੋਨ ਕੀਤਾ ਸੀਗਾ, ਕਹਿੰਦੇ ਅਸੀਂ ਆਉਂਦੇ ਹਾਂ। ਉਹ ਲੈ ਕੇ ਆਏ ਸੀ ਮੇਰੇ ਵਾਸਤੇ ਚੌਲ ਵਾਲੀਆਂ ਪਿੰਨੀਆਂ, ਮੈਨੂੰ ਪਿੰਨੀਆਂ ਬਹੁਤ ਪਸੰਦ ਨੇ, ਮੈਂ ਪਿੰਨੀਆਂ ਫੜਾਉਣ ਹੀ ਆਈ ਸੀ। ਉਹ ਕਹਿੰਦੇ ਚੱਲ ਪਿੰਨੀਆਂ ਫੜਾ ਚੱਲਦੇ ਵੀ ਆਪਾਂ ਘਰੋਂ ਤਾਂ ਹੁਣ ਚੱਕ ਲਏ ਕਿ ਵਾਪਸ ਕੀ ਲੈ ਕੇ ਜਾਵਾਂਗੇ, ਪਿੰਨੀਆਂ ਫੜਾ ਕੇ ਆਉਂਦੇ ਹਾਂ। ਅਤੇ ਬਾਕੀ ਆਏਂ ਆ ਜੀ, ਮੋਹ ਦੀਆਂ ਤੰਦਾਂ ਹੁੰਦੀਆਂ ਨੇਗੀਆਂ ਹੈ ਨਾ, ਮੋਹ ਪਿਆਰ ਦੀ ਗੱਲ ਹੁੰਦੀ ਹੈਗੀ। ਇੱਕ ਚਾਹ ਦੀ ਘੁੱਟ ਹੁੰਦੀ ਹੈ ਵੀ ਭੈਣ ਭਾਈ ਆ ਕੇ ਚਾਹ ਦੀ ਘੁੱਟ ਪੀਊਗਾ, ਗੱਲ ਕੁਛ ਨਹੀਂ ਹੁੰਦੀ ਹੈਗੀ, ਚੰਗਾ ਲੱਗਦਾ, ਵਧੀਆ ਲੱਗਦਾ। ਅਤੇ ਮਿਲਣਸਾਰ ਬੰਦੇ ਨੂੰ ਹੋਣਾ ਚਾਹੀਦਾ, ਇਹ ਨਹੀਂ ਹੈਗਾ ਕੋਈ ਘਰੇ ਆ ਗਿਆ ਤਾਂ ਆਪਾਂ ਮੱਥੇ ਵੱਟ ਪਾ ਲਈਏ। ਇੱਕ ਚਾਹ ਦੀ ਘੁੱਟ ਹੀ ਅਗਲਾ ਪੀਊਗਾ, ਹੋਰ ਆਪਣਾ ਕੋਈ ਕੁਛ ਚੱਕ ਕੇ ਨਹੀਂ ਲੈ ਜਾਂਦਾ ਹੁੰਦਾ। ਬਾਕੀ ਮੋਹ ਪਿਆਰ ਦੀ ਗੱਲ ਵੀ ਹੁੰਦੀ ਨਹੀਂ ਤਾਂ ਅੱਜ ਕੱਲ੍ਹ ਹਰ ਇੱਕ ਦਾ ਲਾਈਫ ਸਟਾਈਲ ਇਹੋ ਜਿਹਾ ਕਿ ਹਰ ਇੱਕ ਕੋਈ ਬਹੁਤ ਜ਼ਿਆਦਾ ਬਿਜ਼ੀ ਆਪਣੀ ਲਾਈਫ ਵਿੱਚ, ਇੰਨੇ ਜ਼ਿਆਦਾ ਬਿਜ਼ੀ ਆ ਕਿ ਟਾਈਮ ਕੱਢਣਾ, ਕਿਸੇ ਕੋਲ ਜਾਣਾ ਬਹੁਤ ਜ਼ਿਆਦਾ ਔਖਾ ਲੱਗਦਾ ਹੈ ਨਾ। ਕਈ ਵਾਰ ਆਪਾਂ ਕਿਸੇ ਦਾ ਦੁੱਖ ਸੁੱਖ 'ਚ ਜਾਣਾ ਹੋਵੇ, ਆਪਾਂ ਨੂੰ ਉਹ ਵੀ ਟਾਈਮ ਕੱਢਣਾ ਔਖਾ ਲੱਗਦਾ, ਆਪਾਂ ਇੰਨੇ ਬਿਜ਼ੀ ਹਾਂ। ਬਾਕੀ ਮੋਹ ਪਿਆਰ ਦੀ ਗੱਲ ਹੁੰਦੀ, ਜਿੱਥੇ ਆਪਣਾ ਮਾਣ ਆਦਰ ਹੁੰਦਾ, ਮੋਹ ਪਿਆਰ ਹੁੰਦਾ, ਫਿਰ ਆਪਣਾ ਜਾਣ ਨੂੰ ਵੀ ਜੀਅ ਕਰਦਾ। ਬਾਕੀ ਦਵਿੰਦਰ ਦੀ ਨੇਚਰ ਵੀ ਬਹੁਤ ਵਧੀਆ, ਘਰੇ ਕੋਈ ਆ ਜੇ ਅਤੇ ਬਿਲਕੁਲ ਮੱਥੇ ਵੱਟ ਨਹੀਂ ਪਾਉਂਦੇ ਹੈਗੇ। ਕਈ ਵਾਰ ਮੈਨੂੰ ਮੇਰੇ YouTube ਵਾਲੇ ਫਰੈਂਡਸ ਫੋਨ ਕਰਕੇ ਪੁੱਛਦੀਆਂ ਨੇ ਕਿ ਤੁਹਾਡੇ ਹਸਬੈਂਡ ਤਾਂ ਨਹੀਂ ਕੁਛ ਕਹਿੰਦੇ, ਉਹ ਤਾਂ ਨਹੀਂ ਕਹਿੰਦੇ ਵੀ ਇਹ ਆ ਗਏ ਹੈ ਨਾ। ਬਿਲਕੁਲ ਨਹੀਂ ਕੁਛ ਕਹਿੰਦੇ, ਸਗੋਂ ਇਹ ਵੀ ਖੁਸ਼ ਹੁੰਦੇ ਨੇ, ਵਧੀਆ, ਬਹੁਤ ਅੱਛੀ ਨੇਚਰ ਹੈ ਇਹਨਾਂ ਦੀ ਵੀ ਅਤੇ ਵਧੀਆ ਮਿਕਸਅਪ ਹੋ ਜਾਂਦੇ ਨੇ, ਕੋਈ ਕੁਛ ਨਹੀਂ ਕਹਿੰਦੇ। ਸਾਡੇ ਘਰ 'ਚ ਸਾਰਿਆਂ ਦਾ ਸੁਭਾਅ ਹੈ, ਜੇ ਕੋਈ ਘਰੇ ਆ ਜਾਏ ਅਸੀਂ ਤਾਂ ਬਹੁਤ ਖੁਸ਼ ਹੁੰਦੇ ਹਾਂ, ਸਾਨੂੰ ਤਾਂ ਬਹੁਤ ਚਾਅ ਚੜ੍ਹਦਾ। ਟਾਈਮ ਹੋ ਗਿਆ 3:45 ਦਾ। ਮੈਂ ਇੱਧਰ ਕਰਤੀ ਸਬਜ਼ੀ ਦੀ ਤਿਆਰੀ, ਗੋਭੀ ਕੱਟ ਕੇ ਗਰਮ ਪਾਣੀ 'ਚ ਪਾਤੀ। ਬਸ ਮੈਂ ਸਬਜ਼ੀ ਬਣਾਉਣ ਤੋਂ ਪਹਿਲਾਂ ਜਾਂ ਹੁਣ 10 ਮਿੰਟ ਨੂੰ ਪਾਣੀ 'ਚੋਂ ਕੱਢ ਦੂੰਗਾ। ਆਲੂ ਵੀ ਮੈਂ ਪਾਣੀ 'ਚ ਪਾ ਕੇ ਰੱਖ ਦਿੰਦੀ, ਆਕਸੀਡਾਈਜ਼ ਹੋ ਜਾਂਦੇ, ਕਾਲੇ ਲੱਗ ਜਾਂਦੇ ਹੁਣ। ਪਿਆਜ਼ ਛਿੱਲ ਕੇ ਰੱਖਤੇ, ਹਰੀ ਮਿਰਚਾਂ ਪਈਆਂ ਸੀ ਲਿਫਾਫੇ 'ਚ ਧੋ ਕੇ ਰੱਖਤੀਆਂ। ਇੱਧਰ ਹੋ ਗਈ ਸਬਜ਼ੀ ਦੀ ਤਿਆਰੀ, ਬਸ ਪਿਆਜ਼ ਚੌਪਰ ਚੌਪ ਕਰਨੇ ਨੇ, 1 ਮਿੰਟ ਦਾ ਹੀ ਕੰਮ ਆ ਉਹ।
ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਆਪਦੀ ਸਟੀਲ ਦੀ ਕੜਾਹੀ ਦਿਖਾਇਓ। ਕਹਿੰਦੇ ਮੇਰੀ ਸਟੀਲ ਦੀ ਕੜਾਹੀ ਵਿੱਚ ਸਬਜ਼ੀ ਨੀਚੇ ਲੱਗਦੀ ਆ। ਆਹ ਮੇਰੀ ਸਟੀਲ ਦੀ ਕੜਾਹੀ ਹੈ ਜੀ। ਬਾਕੀ ਇਹਦੇ ਨੀਚੇ ਲਿਖਿਆ ਹੋਇਆ, ਭਾਰੀ ਬਹੁਤ ਆ, ਚੱਕੀ ਜਾਂਦੀ, ਇੱਕ ਹੱਥ ਨਾਲ ਚੱਕਣੀ ਨਾ ਔਖੀ ਹੋ ਜਾਂਦੀ ਆ। ਇਹ ਆ ਦੇਖੋ, ਇਹ ਹੈਗੀ PNB ਦੀ। ਬਾਕੀ ਇਹਦੇ ਡਾਇਮੈਂਸ਼ਨਸ ਵੀ ਲਿਖੀਆਂ ਹੋਈਆਂ ਨੀਚੇ ਉਰੇ। 28 ਸੈਂਟੀਮੀਟਰ ਦੀ ਇਹ, ਅਤੇ ਲੀਟਰ 'ਚ ਇਹ ਆ ਜਾਂਦੀ ਹੈ 4 ਲੀਟਰ ਦੀ, 28 ਸੈਂਟੀਮੀਟਰ। ਟਰਾਈ ਪਲਾਈ ਆ ਲਿਖਿਆ ਹੋਇਆ, ਟਰਾਈ ਪਲਾਈ। ਇਹਦੇ ਨੀਚੇ ਖਾਣਾ ਨਹੀਂ ਚਿਪਕਦਾ। ਕਿਸੇ ਕੰਪਨੀ ਦਾ ਫਰਕ ਹੁੰਦਾ, ਕਿਸੇ ਦਾ ਸਟੀਲ ਹੌਲਾ ਹੁੰਦਾ ਹੋਊਗਾ। ਇਹਦੇ ਵਿੱਚ ਖਾਣਾ ਬਿਲਕੁਲ ਨੀਚੇ ਨਹੀਂ ਲੱਗਦਾ, ਪੂਰੀ ਭਾਰੀ ਆ। ਮੈਂ ਸਬਜ਼ੀ ਬਣਾਉਣੀ ਸੀ, ਮੈਂ ਕਿਹਾ ਚਲੋ ਉਦੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ। ਆਹ ਵਾਲੀ ਸਟੀਲ ਦੀ ਕੜਾਹੀ ਆ, ਟਰਾਈ ਪਲਾਈ 'ਚ ਕੁਕਿੰਗ ਬਹੁਤ ਵਧੀਆ ਹੁੰਦੀ ਆ, ਬਹੁਤ ਜਲਦੀ ਸਬਜ਼ੀ ਬਣ ਜਾਂਦੀ ਹੈ। ਹੀਟ ਬਹੁਤ ਇਹਦੇ ਅੰਦਰ ਰਹਿੰਦੀ ਹੈ ਕਾਫੀ ਟਾਈਮ ਤੱਕ। ਟਾਈਮ ਹੋ ਰਿਹਾ 4:30 ਦਾ, 4:30 ਹੋਣ ਵਾਲੇ ਨੇ। ਮੈਂ ਲੈ ਕੇ ਆਈ ਚਾਹ ਕਰਕੇ, ਉਦੋਂ ਭੈਣ ਹੋਰਾਂ ਨਾਲ ਚਾਹ ਪੀਤੀ ਸੀ, ਫਿਰ ਲੰਚ ਕੀਤਾ ਮੈਂ ਆਪਣਾ ਅਤੇ ਚਾਹ ਪੀ ਰਹੀ ਹਾਂ ਹੁਣ। ਅੱਜ ਲੇਟ ਪੀ ਰਹੀ ਹਾਂ ਚਾਹ ਕਿਉਂਕਿ ਦੁਪਹਿਰ ਦਾ ਖਾਣਾ ਲੇਟ ਹੋ ਗਿਆ। ਨਾਲ ਲੈ ਕੇ ਆਏ ਪਿੰਨੀ, ਮਿੱਠੇ ਤਾਂ ਪੂਰੇ ਫੱਟੇ ਚੱਕੇ ਪਏ ਨੇ ਅਤੇ ਸਰਦੀ 'ਚ ਬਹੁਤ ਮਿੱਠਾ ਖਾਧਾ। ਪੰਜੀਰੀ, ਖੋਆ, ਦੀਦੀ ਉਹ ਲੈ ਕੇ ਆਏ ਨੇ ਚੌਲਾਂ ਦੀਆਂ ਪਿੰਨੀਆਂ ਮੇਰੇ ਵਾਸਤੇ ਸਪੈਸ਼ਲ। ਉਹ ਤਾਂ ਕਹਿੰਦੇ ਕਈ ਦਿਨ ਹੋ ਗਏ ਸੀ ਬਣਾਈਆਂ ਨੂੰ, ਉਦੋਂ ਪਹਿਲਾਂ ਆਏ ਸੀ, ਉਦੋਂ ਕਹਿੰਦੇ ਮੈਂ ਬਣਾਈਆਂ ਨਹੀਂ ਸੀ ਪਿੰਨੀਆਂ, ਅਤੇ ਬਾਅਦ ਵਿੱਚ ਬਣਾਈਆਂ ਨੇ। ਫਿਰ ਕਹਿੰਦੇ ਮੈਨੂੰ ਐਂ ਹੋ ਗਿਆ ਵੀ ਮੈਂ ਤੁਹਾਡੇ ਤੱਕ ਕੰਮ ਪਹੁੰਚਾਵਾਂ। ਫਿਰ ਉਹਨਾਂ ਨੇ ਅੱਜ ਆਉਣਾ ਸੀ ਤਲਵੰਡੀ ਸਾਬੋ, ਸਾਡੇ ਵੱਲ ਤਾਂ ਇੰਨਾ ਪ੍ਰੋਗਰਾਮ ਨਹੀਂ ਸੀ ਉਹਨਾਂ ਦਾ, ਤੁਰਤੀ ਬਣਿਆ। ਫਿਰ ਸਾਨੂੰ ਮੌਕੇ 'ਤੇ ਕਾਲ ਕਰੀਏ ਵੀ ਅਸੀਂ ਆਉਂਦੇ ਹਾਂ ਤੁਹਾਡੇ ਕੋਲੇ। ਫਿਰ ਕਹਿੰਦੇ ਮੈਂ ਪਿੰਨੀਆਂ ਮੈਂ ਨਾਲ ਚੱਕ ਲਈ ਸੀ ਵੀ ਜੇ ਅਸੀਂ ਗਏ ਤੁਹਾਡੇ ਕੋਲੇ ਤਾਂ ਤੁਹਾਡੇ ਤੱਕ ਪਿੰਨੀਆਂ ਪਹੁੰਚ ਜਾਣਗੀਆਂ। ਚਲੋ ਮੇਰੀ ਮੋਹਰ ਲੱਗੀ ਸੀ ਉਹ ਪਿੰਨੀਆਂ 'ਤੇ, ਹੈ ਨਾ। ਆਨਾ ਜਲਦੀ ਗੱਲ ਹੁੰਦੀ, ਜਿਹਦੇ ਰਲਿਆ ਹੁੰਦਾ ਉਹਦੇ ਕੋਲ ਪਹੁੰਚ ਹੀ ਜਾਂਦਾ ਹੁੰਦਾ। ਅਤੇ ਹੁਣ ਮੈਂ ਚਾਹ ਨਾਲ ਲੈ ਰਹੀ ਹਾਂ ਪਿੰਨੀ ਖੋਏ ਵਾਲੀ, ਫਿਰ ਆਪਾਂ ਕਰਾਂਗੇ ਸਬਜ਼ੀ ਦੀ ਤਿਆਰੀ। ਤਿਆਰੀ ਤਾਂ ਹੈਗੀ ਆ, ਬਣਾਵਾਂਗੇ ਸਬਜ਼ੀ ਅਤੇ ਫਿਰ ਮੈਂ ਵਿਹੜੇ 'ਚ ਵੋਕ ਕਰੂੰਗੀ। ਮੈਨੂੰ ਐਂ ਮੈਂ 5 ਵਜੇ ਤੱਕ ਸਬਜ਼ੀ ਬਣਾ ਕੇ ਆਟਾ ਗੁੰਨ ਕੇ ਮੈਂ ਬਾਹਰ ਨਿਕਲ ਜਾਂ, ਵਿਹੜੇ 'ਚ ਵੋਕ ਕਰ ਲਾਂ। ਅਤੇ ਹੁਣ ਜਿਹੜੇ 3 ਵਜੇ ਤੋਂ ਬਾਅਦ ਛਿਪਦੀ ਧੁੱਪ ਹੁੰਦੀ ਨਾ, ਵਧੀਆ ਲੱਗਦੀ ਬਾਹਰ ਨਹੀਂ ਗਿਆ ਅਸੀਂ, ਅੰਦਰ ਬਹੁਤ ਠੰਡ ਲੱਗਦੀ, ਠਾਰੀ ਚੜ੍ਹਦੀ ਅੰਦਰ ਤਾਂ ਹੱਥ ਪੈਰ ਠਰਦੇ ਨੇ। ਤਾਂ ਮੈਂ ਬਾਹਰ ਬਹਿ ਕੇ ਚਾਹ ਪੀ ਰਹੀ ਹਾਂ। ਮੈਂ ਨਾ ਹਰੀ ਮਿਰਚ ਇੱਦਾਂ ਗਲਾਸ 'ਚ ਪਾ ਕੇ ਰੱਖਦੇ ਥੋੜ੍ਹੀ ਜਿਹੀ, ਤਾਂ ਕਿ ਫਟਾਫਟ ਮੈਂ ਚੱਕ ਲਾਂ, ਹੈ ਨਾ। ਮੈਨੂੰ ਵੱਡੀਆਂ ਚੀਜ਼ਾਂ ਕੋਈ ਡੱਬੇ ਜਾਂ ਲਿਫਾਫੇ ਨਾ ਫਰੋਲਣ ਪੈਣ ਵੀ ਹਰੀ ਮਿਰਚ ਕਾਹਦੇ ਵਿੱਚ ਹੈ। ਕੋਈ ਵੀ ਐਕਸਟਰਾ ਗਲਾਸ ਹੁੰਦਾ, ਕੱਪ ਹੁੰਦਾ, ਉਹਦੇ ਵਿੱਚ ਪਾ ਕੇ ਥੋੜ੍ਹੀਆਂ ਰੱਖ ਦਿਓ। ਕੁਛ ਮੈਂ ਅਲੱਗ ਰੱਖਦੀ ਹਾਂ, ਆਹ 2-3 ਦਿਨਾਂ ਦੇ ਵਿੱਚ ਯੂਜ਼ ਹੋ ਜਾਣਗੀਆਂ। ਇਹਨੂੰ ਇੱਥੇ ਰੱਖ ਦਿੰਦੀ ਹਾਂ ਵਿੰਡੋ ਵਿੱਚ ਅਤੇ ਫਟਾਫਟ ਇਹ ਚੱਕੀ ਜਾਣਗੀਆਂ, ਯੂਜ਼ ਹੋ ਜਾਣਗੀਆਂ। ਭੈਣ ਨੇ ਨਾ ਮੈਨੂੰ ਡਿਸਪੈਂਸਰ ਬਾਰੇ ਕਮੈਂਟ ਕੀਤਾ ਸੀ ਕਿ ਵੀਡੀਓ ਵਿੱਚ ਤੁਸੀਂ ਆਪਣਾ ਆਇਲ ਡਿਸਪੈਂਸਰ ਦਿਖਾਇਓ। ਆਹ ਵਾਲਾ ਮੇਰਾ ਆਇਲ ਡਿਸਪੈਂਸਰ ਆ, ਆਹ ਵਾਲੀ ਬ੍ਰੈਂਡ ਦਾ JP plus, ਔਰ ਇਹ ਗਲਾਸ ਦਾ ਹੈਗਾ। ਉੱਪਰ ਇਹਦੇ ਮੈਜ਼ਰਮੈਂਟਸ ਵੀ ਦਿੱਤੀਆਂ ਹੋਈਆਂ ਨੇਗੀਆਂ। ਔਰ ਸੌਖੀ ਗੱਲ ਇਹ ਹੈ, ਗਲਾਸ ਦਾ ਕਲੀਨ ਕਰਨਾ ਸੌਖਾ ਇਹਨੂੰ, ਇਹਦੇ ਅੰਦਰ ਹੱਥ ਪਾ ਕੇ ਆਪਾਂ ਈਜ਼ੀਲੀ ਕਲੀਨ ਕਰ ਸਕਦੇ ਹਾਂ। ਕਲੀਨਿੰਗ ਕਰਨੀ ਬਹੁਤ ਸੌਖੀ ਹੈ। ਆਇਲ ਡਿਸਪੈਂਸਰ ਹਮੇਸ਼ਾ ਉਹ ਦੇਖ ਕੇ ਲਓ ਜਿਹਦੀ ਸਫਾਈ ਕਰਨੀ ਈਜ਼ੀ ਹੈ। ਤਾਂ ਆਹ ਇਹਦਾ ਲਿਡ ਹੈ, ਇੱਦਾਂ ਆਪਾਂ ਹੱਥ ਨਾਲ ਲਿਡ ਉੱਪਰ ਚੱਕ ਦਾਂਗੇ ਤਾਂ ਨੋਜ਼ਲ ਦਿੱਤੀ ਹੋਈ ਹੈ, ਨੋਜ਼ਲ 'ਚ ਇਹਦੇ ਆਇਲ ਆ ਜਾਂਦਾ। ਜਿਹੜਾ ਐਕਸਟਰਾ ਆਇਲ ਹੁੰਦਾ ਨਾ, ਬਾਹਰ ਨਹੀਂ ਗਿਰਦਾ, ਲਾਈਕ ਆਪਣੀ ਇਹ ਆਇਲ ਡਿਸਪੈਂਸਰ ਨਹੀਂ ਗੰਦਾ ਹੁੰਦਾ। ਐਕਸਟਰਾ ਆਇਲ ਇੱਥੇ ਆਊਗਾ ਬਾਹਰ, ਇੱਥੋਂ ਆ ਕੇ ਇੱਥੋਂ ਫੇਰ ਵਿੱਚ ਚੱਲ ਕੇ ਬੋਟਲ 'ਚ ਪੈ ਜਾਊਗਾ ਅਤੇ ਉਹ ਨਹੀਂ ਹੈਗਾ ਵੀ ਬਾਹਰ ਗਿਰੂਗਾ। ਦੇਖੋ, ਐਕਸਟਰਾ ਆਇਲ ਇੱਥੇ ਆਊਗਾ ਅਤੇ ਇਹਦੇ ਵਿੱਚ ਇੱਥੋਂ ਚੱਲ ਜੂਗਾ। ਇੱਥੋਂ ਇਹ ਥੋੜ੍ਹਾ ਜਿਹਾ ਇੱਦਾਂ ਸਲਾਂਟਿੰਗ ਬਣਿਆ ਹੋਇਆ, ਜਿਹੜਾ ਲਿਡ ਬਣਿਆ ਹੋਇਆ ਇੱਦਾਂ ਸਲਾਂਟਿੰਗ ਬਣਿਆ ਹੋਇਆ ਤਾਂ ਕਿ ਆਇਲ ਹੌਲੀ ਹੌਲੀ ਇਹਦੇ ਵਿੱਚ ਚੱਲ ਜੇ, ਇੱਥੇ ਬਾਹਰ ਨਹੀਂ ਹੁੰਦਾ। ਕਈ ਬੋਟਲਸ ਇੱਦਾਂ ਬਾਹਰੋਂ ਗੰਦੀਆਂ ਹੋ ਜਾਂਦੀਆਂ ਨੇ, ਉਹ ਚੀਜ਼ ਨਹੀਂ ਹੈਗੀ। ਬਹੁਤ ਵਧੀਆ ਸਫਾਈ ਕਰਨੀ ਇਹਦੀ ਵੀ ਬਹੁਤ ਈਜ਼ੀ ਆ। ਦੇਖੋ, ਪੂਰਾ ਵਧੀਆ ਦਿੱਤਾ ਹੋਇਆ ਹੈਗਾ, ਅੱਛਾ ਲਿਡ ਹੈ ਇਹਨਾਂ ਦਾ, ਸਾਫ਼ ਕਰਨਾ ਬਹੁਤ ਜ਼ਿਆਦਾ ਈਜ਼ੀ ਹੈ। ਉਹ ਬਰੀਕੀ ਵਾਲਾ ਕੰਮ ਨਹੀਂ ਹੈਗਾ ਵੀ ਕਿਤੇ ਤੇਲ ਲੱਗਿਆ ਵਿੱਚ ਰਹਿ ਜਾਊਗਾ ਜਾਂ ਸਾਫ਼ ਨਹੀਂ ਹੋਊਗਾ। ਸਾਫ਼ ਕਰਨਾ ਬਹੁਤ ਜ਼ਿਆਦਾ ਈਜ਼ੀ ਹੈ। ਸੋ ਤੁਸੀਂ JP plus brand ਦਾ ਸਰਚ ਕਰਕੇ ਬਾਏ ਕਰ ਸਕਦੇ ਹੋ। ਮੈਂ ਤਾਂ ਲੋਕਲ ਮਾਰਕੀਟ ਆਪਣੇ ਸ਼ਹਿਰ 'ਚੋਂ ਹੀ ਲਿਆ ਸੀਗਾ, ਕੋਈ ਔਨਲਾਈਨ ਨਹੀਂ ਮੰਗਾਇਆ ਹੈਗਾ। ਬਹੁਤ ਵਧੀਆ ਚੀਜ਼ ਆ ਡਿਸਪੈਂਸਰ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਟਾਈਮ ਹੋ ਗਿਆ 7 ਵਜੇ ਦਾ, 7 ਵਜਣ ਵਾਲੇ 5 ਮਿੰਟ ਰਹਿ ਗਏ। ਮੈਂ ਜਾਂਦੀ ਕਿਚਨ ਵਿੱਚ, ਬਣਾਉਣ ਲੱਗਦੀ ਹਾਂ ਫੁਲਕਾ। ਆਲੂ ਗੋਭੀ ਸਬਜ਼ੀ ਬਣੀ ਵੀ, ਆਟਾ ਗੁੰਨਿਆ ਪਿਆ, ਫੁਲਕਾ ਬਣਾਉਣਾ ਬਸ। ਮੈਂ ਵੀ ਅੱਜ ਗਰਮ ਗਰਮ ਫੁਲਕਾ ਹੀ ਖਾਊਂ ਗੋਭੀ ਦੀ ਸਬਜ਼ੀ ਨਾਲ। ਅਤੇ ਅੱਜ ਨਾ ਸ਼ਾਮ ਨੂੰ ਜਦ ਮੈਂ ਵੀਡੀਓ ਮੇਰੀ ਲਾਈਕ ਪੂਰੀ ਉਹ ਸੀਗੀ ਤਿਆਰ ਸੀ, ਵੀਡੀਓ ਐਡਿਟ ਸੀਗੀ, ਮੈਂ ਥੰਬਨੇਲ ਬਣਾਉਣ ਲੱਗੀ ਵੀਡੀਓ ਲਈ, ਮੇਰੇ ਦਿਮਾਗ ਵਿੱਚ ਆਇਆ ਵੀ ਮੈਂ ਵੀਡੀਓ 'ਚ ਆਹ ਕਲਿੱਪ ਐਡ ਹੀ ਨਹੀਂ ਕਰੇ ਹੈਗੇ। ਜੋ ਮੈਂ ਚੈੱਕ ਕੀਤੀ, ਸੱਚੀ ਉਹ ਵੀਡੀਓ ਕਲਿੱਪ ਐਡ ਨਹੀਂ ਸੀ ਵੀਡੀਓ ਵਿੱਚ, ਅਤੇ ਕਿਉਂਕਿ ਉਹਨਾਂ ਬਿਨਾਂ ਵੀਡੀਓ ਇਨਕੰਪਲੀਟ ਸੀ, because ਮੈਂ ਕੇਕ ਦੀ ਰੈਸਪੀ ਤੁਹਾਨੂੰ ਮੈਂ ਦਿੱਤੀ ਹੈ ਵੀਡੀਓ ਵਿੱਚ, ਅਤੇ ਉਹ ਕਲਿੱਪ ਐਡ ਕਰੇ ਬਿਨਾਂ ਰੈਸਪੀ ਕੰਪਲੀਟ ਹੀ ਨਹੀਂ ਹੁੰਦੀ ਸੀਗੀ। ਫਿਰ ਫਟਾਫਟ ਮੈਂ ਉਹ ਵੀਡੀਓ ਡਿਲੀਟ ਕਰਕੇ ਜਿਹੜੀ ਮੈਂ ਸੇਵ ਕਰੀ ਸੀ, ਫਿਰ ਮੈਂ ਉਹਦੇ ਵਿੱਚ ਵੀਡੀਓ ਕਲਿੱਪ ਐਡ ਕੀਤੇ ਹੈ ਨਾ। ਕਈ ਵਾਰ ਗਲਤੀ ਲੱਗ ਜਾਂਦੀ, ਸਾਰਾ ਕੰਮ ਦੁਬਾਰਾ ਸਿਰੇ ਤੋਂ ਕੀਤਾ, ਉਹਨੂੰ ਟਾਈਟਲ, ਡਿਸਕ੍ਰਿਪਸ਼ਨ ਸਾਰਾ ਕੁਝ ਦੇਣਾ। ਕੁਦਰਤੀ ਮੇਰੇ ਦਿਮਾਗ ਵਿੱਚ ਆ ਗਿਆ, ਜਦੋਂ ਵੀਡੀਓ ਪਬਲਿਕ ਕਰ ਦਿੰਦੀ ਤੁਹਾਨੂੰ ਵੀ ਕਨਫਿਊਜ਼ਨ ਹੋ ਜਾਣੀ ਸੀ ਵੀ ਇਹ ਤਾਂ ਅੱਧੀ ਕੁ ਰੈਸਪੀ ਹੈ, ਅਤੇ ਮੈਨੂੰ ਵੀ ਐਂ ਹੋਣਾ ਸੀ ਇਹ ਤਾਂ ਮੈਂ ਅੱਧੀ ਰੈਸਪੀ ਦੇ ਦਿੱਤੀ। ਕਈ ਵਾਰ ਗਲਤੀ ਲੱਗ ਜਾਂਦੀ ਆ, ਤਾਂ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ। ਚਲੋ ਜੀ, ਹੁਣ ਟਾਈਮ 'ਤੇ ਵੀਡੀਓ ਐਡਿਟ ਹੋ ਗਈ, ਮੈਂ ਤੁਹਾਨੂੰ ਪਬਲਿਕ ਵੀ ਕਰਤੀ 7 ਵਜੇ, 6:45 ਵਜੇ ਮੇਰਾ ਟਾਈਮ ਹੁੰਦਾ ਵੀਡੀਓ ਦਾ ਵੀ 6:45 ਵਜੇ ਮੈਂ ਪਬਲਿਕ ਕਰਦਾ। ਅਤੇ ਫਿਰ ਮੈਂ ਹੁਣ ਜਾਂਦੀ ਕਿਚਨ ਵਿੱਚ, ਕਰਦੇ ਖਾਣੇ ਦੀ ਤਿਆਰੀ। ਤੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।